ਇੱਕ ਮਾਸੂਮ ਬੱਚਾ ਜਿਸ ਦੀ ਉਮਰ ਦਸ ਸਾਲ ਦੀ ਸੀ, ਆਪਣੇ ਤਾਏ ਚਾਚਿਆਂ ਦੇ ਨਾਲ ਪਿਆਰ ਦੀ ਖਾਤਰ ਹੀ ਰਾਤ ਨੂੰ ਉਹ ਉਹਨਾਂ ਦੇ ਘਰ ਸੌਂ ਗਿਆ ਅਤੇ ਇਸੇ ਗੱਲ ਨੇ ਇਸ ਬੱਚੇ ਦੀ ਜਾਨ ਬਚਾਈ ਹੈ, ਪਰ ਉਸ ਦੇ ਉੱਪਰ ਅਜਿਹਾ ਦੁੱਖਾਂ ਦਾ ਪਹਾੜ ਟੁੱਟਿਆ ਕਿ ਉਹ ਸਾਰੀ ਉਮਰ ਇਸ ਦਿਨ ਨੂੰ ਕੋਸ ਰਿਹਾ ਹੋਣਾ। ਉਸ ਦੇ ਮਾਤਾ-ਪਿਤਾ ਦੀ ਘਰ ਦੇ ਅੰਦਰ ਹੀ ਸੁੱਤੇ ਪਿਆਂ ਦੀ ਜਾਨ ਚਲੀ ਗਈ। ਜੇਕਰ ਇਹ ਬੱਚਾ ਵੀ ਉੱਥੇ ਹੁੰਦਾ ਤਾਂ ਇਸ ਨੇ ਵੀ ਇਸ ਦੁਨੀਆ ਦੇ ਵਿੱਚ ਨਹੀਂ ਹੋਣਾ ਸੀ। ਪਤੀ ਪਤਨੀ ਜਿਨ੍ਹਾਂ ਦਾ ਦਸ ਸਾਲ ਦਾ ਪੁੱਤ ਹੈ, ਛੇਵੀਂ ਜਮਾਤ ਦੇ ਵਿੱਚ ਉਹ ਪੜ੍ਹਦਾ ਹੈ, ਬੀਤੀ ਰਾਤ ਨੂੰ ਆਪਣੇ ਚਾਚੇ ਦੇ ਘਰ ਜਾ ਕੇ ਸੌਂ ਗਿਆ। ਇਸੇ ਘਟਨਾ ਦੇ ਨਾਲ ਉਸ ਦੀ ਜਾਨ ਬਚੀ ਹੈ। ਆਸੇ-ਪਾਸੇ ਦੇ ਲੋਕ ਜਦੋਂ ਰਾਤ ਨੂੰ ਇਕੱਠੇ ਹੁੰਦੇ ਨੇ ਤਾਂ ਉਹ ਅੰਗਰੇਜ਼ ਕੌਰ ਦੀਆਂ ਚੀਕਾਂ ਸੁਣ ਕੇ ਉੱਠਦੇ ਨੇ। ਅੰਗਰੇਜ਼ ਕੌਰ ਜੋ ਕਿ ਇਸ ਦਸ ਸਾਲਾ ਬੱਚੇ ਦੀ ਮਾਂ ਹੈ, ਉਹਨਾਂ ਦੇ ਵੱਲੋਂ ਇਕੱਠ ਕੀਤਾ ਜਾਂਦਾ ਹੈ ਅਤੇ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਪਏ ਉਸ ਦੇ ਪਤੀ ਜਗਰੂਪ ਸਿੰਘ ਦੀ ਜਾਨ ਜਾ ਚੁੱਕੀ ਹੈ। ਇਸ ਦੇ ਪਿੱਛੇ ਦਾ ਕਾਰਨ ਰਿਹਾ ਘਰ ਦੇ ਵਿੱਚ ਅੱਗ ਲੱਗਣਾ। ਜ਼ਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਅਧੀਨ ਪੈਂਦੇ ਪਿੰਡ ਮੂਮ ਦਾ ਇਹ ਸਾਰਾ ਮਾਮਲਾ ਹੈ, ਜਿੱਥੇ ਘਰ ਦੇ ਵਿੱਚ ਸੁੱਤੇ ਪਏ ਪਤੀ ਪਤਨੀ ਅੱਗ ਦੀ ਲਪੇਟ ਦੇ ਵਿੱਚ ਆਉਂਦੇ ਨੇ ਤੇ ਉਸ ਤੋਂ ਬਾਅਦ ਦੋਹਾਂ ਦੀ ਜਾਨ ਚਲੀ ਜਾਂਦੀ ਹੈ। ਹਾਦਸੇ ਦੇ ਵਿੱਚ ਕਮਰੇ 'ਚ ਪਿਆ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ। ਪਿੰਡ ਦੇ ਵਿੱਚ ਇਸ ਸਮੇਂ ਸੋਗ ਦੀ ਲਹਿਰ ਹੈ ਅਤੇ ਉਸ ਮਾਸੂਮ ਬੱਚੇ ਦਾ ਹਾਲ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਜਿਸ ਦੇ ਮਾਂ-ਪਿਓ ਦੋਵੇਂ ਹੀ ਇੱਕੋ ਝਟਕੇ ਦੇ ਵਿੱਚ ਮੁੱਕ ਗਏ। ਇਸ ਮੌਕੇ ਤੇ ਮ੍ਰਿਤਕ ਦੇ ਭਰਾ ਹਰਚੰਦ ਸਿੰਘ, ਜਸਵੰਤ ਸਿੰਘ ਅਤੇ ਸਤਨਾਮ ਸਿੰਘ ਨੇ ਦੱਸਿਆ ਕਿ ਸਵੇਰੇ ਤਕਰੀਬਨ ਤਿੰਨ ਵਜੇ ਬਰਸਾਤ ਦੌਰਾਨ ਜਗਰੂਪ ਸਿੰਘ, ਜਿਨ੍ਹਾਂ ਦੀ ਉਮਰ ਪੰਤਾਲੀ ਸਾਲ ਦੀ ਸੀ, ਪੁੱਤਰ ਲਾਭ ਸਿੰਘ ਆਪਣੀ ਪਤਨੀ ਅੰਗਰੇਜ਼ ਕੌਰ ਦੇ ਨਾਲ ਵਿਹੜੇ ਦੇ ਵਿੱਚ ਚੰਗੇ ਭਲੇ ਸੌ ਰਹੇ ਸੀ। ਬਾਰਿਸ਼ ਸ਼ੁਰੂ ਹੁੰਦੀ ਹੈ ਅਤੇ ਮੀਂਹ ਆਉਣ ਕਰਕੇ ਹੀ ਉਹ ਆਪਣੇ ਮੰਜੇ ਕਮਰੇ ਅੰਦਰ ਲਿਜਾਂਦੇ ਨੇ ਅਤੇ ਉੱਥੇ ਜਾ ਕੇ ਸੌਂ ਜਾਂਦੇ ਨੇ। ਇਸ ਦੌਰਾਨ ਹੀ ਕਮਰੇ ਦੀ ਬਿਜਲੀ ਸਪਲਾਈ ਦੇ ਵਿੱਚ ਸ਼ਾਰਟ ਸਰਕਟ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਦੇ ਕਾਰਨ ਅਚਾਨਕ ਹੀ ਅੱਗ ਦਾ ਭਾਂਬੜ ਮਚ ਗਿਆ। ਹਾਦਸੇ ਦੇ ਵਿੱਚ ਜਗਰੂਪ ਸਿੰਘ ਦੀ ਮੌਕੇ ਤੇ ਹੀ ਜਾਨ ਚਲੀ ਗਈ ਸੀ। ਸਾਹ ਘੁੱਟਣ ਅਤੇ ਸੜਨ ਦੇ ਕਾਰਨ ਉਹਨਾਂ ਦੀ ਜਾਨ ਗਈ, ਜਦੋਂ ਕਿ ਉਹਨਾਂ ਦੀ ਪਤਨੀ ਅੰਗਰੇਜ਼ ਕੌਰ ਦੇ ਵੱਲੋਂ ਜ਼ਿਆਦਾ ਝੁਲਸਣ ਦੇ ਬਾਵਜੂਦ ਵੀ ਉਹ ਖੁਦ ਕਮਰੇ ਦੇ ਵਿੱਚੋਂ ਬਾਹਰ ਆਉਂਦੇ ਨੇ। ਇੱਕ ਦਰਵਾਜ਼ਾ ਤਾਂ ਉਹਨਾਂ ਦੇ ਵੱਲੋਂ ਖੋਲ੍ਹ ਲਿਆ ਜਾਂਦਾ ਹੈ, ਪਰ ਇਸ ਮਗਰੋਂ ਜਦੋਂ ਤੱਕ ਆਂਢ ਗੁਆਂਢ ਅਤੇ ਲੋਕਾਂ ਨੂੰ ਪਤਾ ਲੱਗਦਾ, ਉਸ ਨੂੰ ਤੁਰੰਤ ਹਸਪਤਾਲ ਵੀ ਲਿਜਾਇਆ ਜਾਂਦਾ, ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਸਿਵਲ ਹਸਪਤਾਲ ਬਰਨਾਲਾ ਲਿਜਾਇਆ ਗਿਆ ਸੀ, ਜਿੱਥੇ ਉਹਨਾਂ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਫਰੀਦਕੋਟ ਦੇ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ, ਪਰ ਜ਼ਖਮਾਂ ਦੀ ਤਾਬ ਨਾ ਸਹਾਰਦਿਆਂ ਹੋਇਆਂ ਉਹਨਾਂ ਦੀ ਵੀ ਜਾਨ ਚਲੀ ਗਈ। ਮ੍ਰਿਤਕ ਪਤੀ ਪਤਨੀ ਦਾ ਦਸ ਸਾਲ ਦਾ ਬੇਟਾ ਛੇਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ। ਉਹ ਆਪਣੇ ਚਾਚਾ ਜੀ ਦੇ ਘਰ ਸੌਂ ਗਿਆ ਸੀ, ਜਿਸ ਦੇ ਕਾਰਨ ਉਸ ਦੀ ਜਾਨ ਬਚ ਗਈ। ਘਰ ਦੇ ਅੰਦਰ ਪਏ ਬੈੱਡ, ਕੂਲਰ, ਟੀਵੀ ਅਤੇ ਹੋਰ ਕੀਮਤੀ ਸਮਾਨ ਸੜ ਕੇ ਸਵਾਹ ਹੋ ਚੁੱਕਿਆ ਹੈ। ਇਸ ਮੌਕੇ ਤੇ ਪਿੰਡ ਦੇ ਸਰਪੰਚ ਸਮੇਤ ਰਿਸ਼ਤੇਦਾਰ ਇਕੱਠੇ ਹੋਏ ਨੇ। ਪੰਜਾਬ ਸਰਕਾਰ ਦੇ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਮ੍ਰਿਤਕ ਪਰਿਵਾਰ ਦੇ ਮਾਸੂਮ ਬੱਚੇ ਦੀ ਪੜ੍ਹਾਈ ਲਿਖਾਈ ਦਾ ਪੂਰਾ ਪ੍ਰਬੰਧ ਕੀਤਾ ਜਾਵੇ, ਪਰਿਵਾਰ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਪੁਲਿਸ ਦੇ ਧਿਆਨ ਦੇ ਵਿੱਚ ਇਹ ਸਾਰਾ ਮਾਮਲਾ ਆ ਚੁੱਕਿਆ ਹੈ। ਥਾਣਾ ਮਹਿਲ ਕਲਾਂ ਦੇ ਮੁਖੀ ਕਿਰਨਜੀਤ ਕੌਰ ਅਤੇ ਏਐਸਆਈ ਬਾਲੀ ਰਾਮ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੇ ਗਏ ਬਿਆਨ ਦਰਜ ਕਰ ਲਏ ਗਏ ਨੇ ਅਤੇ ਅਗਲੀ ਕਾਨੂੰਨੀ ਕਾਰਵਾਈ ਜਾਰੀ ਹੈ।
ਤੇ ਬਸ ਢਾਈ ਪੌਣੇ ਕੁ ਦਿਨ ਵੀ ਬਰਸਾਤ ਜਿਹੀ ਆਈ ਹੈ, ਉਹਦੇ ਪਹਿਲਾਂ ਪਈ ਬਾਹਰ ਹੀ ਪਏ ਸੀਗੇ ਵਿਚਾਰੇ, ਫਿਰ ਅੰਦਰ ਪੈ ਗਏ। ਅੰਦਰ ਤੋਂ ਪੈ ਗਏ, ਕੁਦਰਤ ਦੀ ਨੀਂਦ ਨੂੰ ਆ ਗਈ ਮਤਲਬ। ਬਸ ਬਾਅਦ ਚ ਪਤਾ ਨਹੀਂ ਰੱਬ ਹੀ ਜਾਣਦਾ ਕੀ ਭਾਣਾ ਵਰਤਿਆ ਇਹਨਾਂ ਨਾਲ, ਅੱਗ ਦੀ ਲਪੇਟ ਚ ਆ ਗਏ ਵਿਚਾਰੇ।
ਕਿੰਨੇ ਮੈਂਬਰ ਸੀਗੇ ਕਮਰੇ ਦੇ?
ਇਹ ਕਮਰੇ 'ਚ ਦੋਨੇ ਸੀਗੇ, ਮੀਆਂ ਬੀਵੀ ਦੋਨੇ ਜਾਣੇ ਸੀਗੇ ਵਿਚਾਰੇ। ਹਾਂ, ਉਹ ਮਤਲਬ ਉਹਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ ਜਗਰੂਪ ਸਿੰਘ ਦੀ, ਤੇ ਸਾਬਕਾ ਪੰਚ ਸੀਗੇ ਇਹ। ਤੇ ਘਰ ਵਾਲੀ ਵਿਚਾਰੀ ਫਿਰ ਵੀ ਉਹ ਝੁਲਸੀ ਜ਼ਿਆਦਾ ਗਈ ਸੀਗੀ। ਉਹਨੇ ਵਿਚਾਰੀ ਨੇ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ ਪੂਰੀ, ਭੱਜ ਕੇ, ਤੇ ਉਹ ਭੱਜ ਕੇ ਕਿਤੇ ਬਾਹਰ ਨਿਕਲੀ, ਮਤਲਬ ਵੀ ਮੈਂ ਗੇਟ, ਅੰਦਰਲਾ ਗੇਟ ਤਾਂ ਉਹਨੇ ਖੋਲ੍ਹ ਲਿਆ, ਮੂਹਰੇ ਕੂਲਰ ਸੀਗਾ, ਕੂਲਰ ਬਾਹਰਲੀ ਸਾਈਡ ਲੱਗਿਆ ਸੀਗਾ, ਅੰਦਰਲੀ ਸਾਈਡ ਨੂੰ ਆ ਕੇ ਵੀ ਬਾਹਰਲਾ ਗੇਟ ਖੋਲ੍ਹਣ ਲੱਗੇ, ਵਿਚਾਰੇ ਤੇ ਫਿਰ ਉਹ ਡਿੱਗ ਪਈ। ਚਲ ਜਦ ਨੂੰ ਇੱਥੇ ਮਤਲਬ ਤਾਇਆ ਜੀ ਸੀਗੇ ਸਾਡੇ ਇੱਥੇ ਵਿਚਾਰੇ ਪਏ ਹੁੰਦੇ, ਇਹਨਾਂ ਨੂੰ ਪਤਾ ਲੱਗ ਗਿਆ ਵੀ ਕੋਈ ਵੀ ਲੇਰਾਂ ਮਾਰਦਾ। ਇਹ ਆ ਗਿਆ, ਚਾਚਾ ਜੀ ਆ ਗਿਆ ਉੱਧਰ, ਫਿਰ ਰੌਲਾ ਪੈ ਗਿਆ, ਫਿਰ ਤਾਂ ਸਾਰਾ ਆਂਢ ਗੁਆਂਢ ਇਕੱਠਾ ਹੋ ਗਿਆ ਸੀਗਾ। ਫਿਰ ਜਦ ਨੂੰ ਤਾਂ ਭਾਣਾ ਵਰਤੀ ਗਿਆ ਸੀਗਾ ਜੀ। ਫਿਰ ਉਹਨੂੰ ਅਸੀਂ ਲੈ ਕੇ ਗਏ, ਮਤਲਬ ਘਰ ਵਾਲੀ ਜ਼ਿਆਦਾ ਸੁਗਲ ਗਈ ਸੀ ਅੱਗ 'ਚ, ਉਹਨੂੰ ਲੈ ਗਏ ਸੀ ਬਰਨਾਲੇ ਸ਼ਿਫਟ ਕੀਤਾ ਜੀ ਸਰਕਾਰੀ ਹਸਪਤਾਲ 'ਚ, ਤੇ ਉੱਥੋਂ ਉਹਨਾਂ ਨੇ ਉਹਨਾਂ ਨੂੰ ਕਰਤਾ ਰੈਫਰ ਉੱਥੇ ਐਮਰਜੈਂਸੀ ਫਰੀਦਕੋਟ ਐਮਰਜੈਂਸੀ।
ਬਰਨਾਲੇ ਸ਼ਿਫਟ ਕੀਤਾ ਉਹਨੂੰ ਸਰਕਾਰੀ ਹਸਪਤਾਲ। ਐਮਰਜੈਂਸੀ ਫਰੀਦਕੋਟ ਭੇਜਿਆ।
ਅ, ਇਸ ਘਟਨਾ ਬਾਰੇ ਸਾਨੂੰ ਸਵੇਰੇ ਜਦੋਂ ਪਤਾ ਲੱਗਿਆ ਜੀ, ਮੌਕੇ ਤੇ ਟੀਮ ਗਈ, ਉੱਥੇ ਜਾ ਕੇ ਦੇਖਿਆ ਜਿਹੜੀ ਸ਼ਾਰਟ ਸਰਕਟ ਦੇ ਕਾਰਨ ਅੱਗ ਲੱਗ ਗਈ ਸੀਗੀ, ਜਿਹਦੇ 'ਚ ਜਗਰੂਪ ਸਿੰਘ ਉਰਫ ਰੂਪਾ ਸਨ of Labh Singh ਵਾਸੀ ਮੋਮਨ, ਮੌਕੇ ਤੇ ਉਹਦੀ ਡੈਥ ਹੋ ਗਈ ਸੀਗੀ ਸਰਕਟ ਕਾਰਨ, ਤੇ ਉਹਦੀ ਪਤਨੀ ਨੂੰ ਸਿਵਲ ਹਸਪੀਟਲ ਦਾ ਬਰਨਾਲੇ ਰੈਫਰ ਤੋਂ ਬਾਅਦ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ, ਜਿੱਥੇ ਉਸ ਦੀ ਵੀ ਡੈਥ ਹੋ ਗਈ ਹੈਗੀ। ਤੇ ਤਫਤੀਸ਼ ਅਜੇ ਜਾਰੀ ਹੈ ਜੀ, ਕਾਰਵਾਈ ਕਰ ਰਹੇ ਹਾਂ।
ਕਾਰਨ ਕੀ ਰਿਹਾ ਉਹਦਾ, ਮੇਨ ਕਾਰਨ ਕੀ ਰਿਹਾ ਅੱਗ ਲੱਗਣ ਦਾ?
ਮੇਨ ਕਾਰਨ ਸ਼ਾਰਟ ਸਰਕਟ ਕਾਰਨ ਹੀ ਅੱਗ ਲੱਗੀ।